ਪੰਜ ਜੂਨ ਵਰਲਡ ਵਾਤਾਵਰਣ ਡੇ ਅੱਜ ਅਸੀਂ ਮਨਾ ਰਹੇ ਹਾਂ। ਕਾਰਪੋਰੇਸ਼ਨ ਵੱਲੋਂ ਮੇਰਾ ਨਾਮ ਅਵਤਾਰ ਸਿੰਘ ਆ, ਕਾਰਪੋਰੇਸ਼ਨ ਦਾ ਬ੍ਰਾਂਡ ਐਂਬੈਸਡਰ ਆ ਸਵੱਛ ਭਾਰਤ ਮਿਸ਼ਨ ਚੌਵੀ ਵੱਲੋਂ ਜੀ। ਅੱਜ ਅਸੀਂ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਮਿਸ਼ਨ ਆ, ਉਹਨੂੰ ਅੱਗੇ ਤੋਰ ਰਹੇ ਹਾਂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸਾਨੂੰ ਵੱਧ ਤੋਂ ਵੱਧ ਅੱਜ ਦੇ ਦਿਨ ਜਿੰਨੇ ਵੀ ਅਸੀਂ ਬੂਟੇ ਲਾ ਸਕਦੇ ਹਾਂ, ਸਾਨੂੰ ਬੂਟੇ ਲਾ ਕੇ ਤੇ ਗੁਰੂ ਨਾਨਕ ਸਾਹਿਬ ਦੀ ਸੋਚ ਨੂੰ ਅੱਗੇ ਵਧਾਉਣਾ ਚਾਹੀਦਾ ਹੈ। ਜਿੰਨੇ ਵੀ ਅਸੀਂ ਜੰਗਲ ਲਾ ਲਈਏ, ਜਿੰਨੇ ਵੀ ਅਸੀਂ ਬੂਟੇ ਲਾ ਲਈਏ, ਤੇ ਅਸੀਂ ਕੋਸ਼ਿਸ਼ ਕਰੀਏ ਵੀ ਵਾਤਾਵਰਨ ਬਚਾਉਣ ਵਾਸਤੇ ਥਰਮੋਕੋਲ ਬੰਦ ਕਰੀਏ, ਜਿਹੜੇ ਸਾਡੇ ਸਿਹਤ ਲਈ ਨੁਕਸਾਨਦਾਇਕ ਆ, ਸਾਨੂੰ ਹਾਨੀਕਾਰਕ ਨੇ, ਉਹ ਸਾਨੂੰ ਕੈਂਸਰ ਦਿੰਦੇ ਨੇ। ਜਦੋਂ ਅਸੀਂ ਥਰਮੋਕੋਲ ਦੇ ਕਿਸੇ ਚੀਜ਼ ਦੇ ਵਿੱਚ ਅਸੀਂ ਕੋਈ ਸਮਾਨ ਪਾਉਂਦੇ ਹਾਂ, ਗਰਮ ਚੀਜ਼ ਪਾਉਂਦੇ ਹਾਂ, ਉਹਦੇ ਵਿੱਚ ਜਿਹੜੇ ਨਾ ਵੈਕਸ ਲੱਗੀ ਹੈ, ਜਿਹੜੀ ਲਿਸ਼- ਲਿਸ਼ਮੀ ਚੇਅਰ ਹੁੰਦੀ ਹੈ, ਉਹ ਵੈਕਸ ਹੁੰਦੀ ਹੈ, ਜੋ ਉੱਤੇ ਗਰਮ ਚੀਜ਼ ਪੈਂਦੀ ਹੈ ਨਾ, ਤੇ ਉਹ ਜਿਹੜਾ ਉਹਦੇ ਅੰਦਰ ਨਾ ਇੱਕ ਸਾਨੂੰ ਇੱਕ ਅਹ, ਕੰਨ ਛੱਡਦੀ ਜਿਹੜੀ ਪੱਚੀ ਛੱਬੀ ਹਜ਼ਾਰ ਜੱਗ ਦਾ ਨਿਕਲ ਆਉਂਦੇ ਆ, ਉਹ ਸਾਨੂੰ ਕੈਂਸਰ ਕਰ ਦਿੰਦੇ ਨੇ। ਅਸੀਂ ਅੱਜ ਦੇ ਦਿਵਸ ਤੇ ਲੋਕਾਂ ਨੂੰ ਕਹਿੰਦੇ ਹਾਂ ਵੀ ਥਰਮੋਕੋਲ ਦਾ ਪ੍ਰਣ ਕਰੋ, ਬੰਦ ਕਰਕੇ ਅਸੀਂ ਪੱਤਰਾਂ ਦੇ ਲਾਈਏ। ਪੱਤਰਾਂ ਦੇ ਲਾਉਣ ਦੇ ਨਾਲ ਸਾਨੂੰ ਜਿਹੜੇ ਉਹਦੀ ਆਰਗੈਨਿਕ ਖੇਤੀ ਬਣ ਜਾਂਦੀ ਹੈ। ਅੱਜ ਅਸੀਂ ਕਾਰਪੋਰੇਸ਼ਨ ਵੱਲੋਂ ਇਹਨਾਂ ਦੇ ਚੀਫ ਸਾਹਿਬ ਵੀ ਆਏ ਸੀਗੇ, ਇਹਨਾਂ ਦੇ ਡਾਕਟਰ ਸਾਹਿਬ ਵੀ ਆਏ ਸੀਗੇ, ਤੇ ਅੱਜ ਅਸੀਂ ਰਲ ਕੇ ਸਾਰੇ ਗਲਿਆਰੇ ਦੇ ਵਿੱਚ ਲੋਕਾਂ ਨੂੰ ਹੋਕਾ ਦੇ ਕੇ ਆਏ ਹਾਂ ਵੀ ਵੱਧ ਤੋਂ ਵੱਧ ਵਾਤਾਵਰਨ ਬਚਾਉਣ ਵਾਸਤੇ ਜਿੰਨੇ ਵੀ ਅਸੀਂ ਬੂਟੇ ਲਾ ਸਕਦੇ ਹਾਂ ਲਾਈਏ। ਜੇ ਸਾਡੀ ਕਾਰਪੋਰੇਸ਼ਨ ਦੀ ਜ਼ਰੂਰਤ ਪਈ ਹੈ ਜਾਂ ਸਾਡੀ ਜ਼ਰੂਰਤ ਪਈ, ਅਸੀਂ ਬੂਟੇ ਤੁਹਾਨੂੰ ਸਪਲਾਈ ਵੀ ਕਰਾਂਗੇ, ਫ੍ਰੀ ਕਰਾਂਗੇ, ਬਸ਼ਰਤੇ ਵੀ ਤੁਸੀਂ ਟੋਏ ਪੁੱਟੋ, ਸਾਨੂੰ ਟੈਲੀਫੋਨ ਕਰ ਦਿਓ, ਅਸੀਂ ਟੋਏ ਜਿੰਨੇ ਉਹ ਤੁਸੀਂ ਦੇਣਗੇ ਹੁੰਦੇ ਬੂਟੇ ਪੁੱਟ ਦਿਆਂਗੇ।
ਕਿੰਨੇ ਚਿਰ ਤੋਂ ਇਹ ਉਪਰਾਲਾ ਕਰਦੇ ਆ ਰਹੇ ਹੋ?
ਅਸੀਂ ਤੇ ਜਿਹੜੀ ਸਾਡਾ ਅਸੀਂ ਅਸੀਂ ਜਿਹੜੀ ਕਰਨ ਡਏ ਆ, ਅਸੀਂ ਤੇ ਬਾਰਾਂ ਸਾਲਾਂ ਤੋਂ ਕਰਨ ਡਏ ਆ।
ਅੱਛਾ ਜੀ।
ਤੇ ਇਹ ਇਹਨਾਂ ਨੇ ਮੈਨੂੰ ਹੁਣ ਬ੍ਰਾਂਡ ਐਂਬੈਸਡਰ ਬਣਾਇਆ ਚੌਵੀ ਦੇ ਵਿੱਚ।
ਠੀਕ ਹੈ ਜੀ।
ਤੇ ਉਹ ਹੁਣ ਇਹਨਾਂ ਨਾਲ ਰਲ ਕੇ ਅਸੀਂ ਜਿੰਨੇ ਵੀ ਵੱਧ ਤੋਂ ਵੱਧ ਬੂਟੇ ਲਾ ਸਕਦੇ ਹੋਵਾਂਗੇ, ਲੋਕਾਂ ਨੂੰ ਪ੍ਰੇਰਿਤ ਕਰਾਂਗੇ ਵੀ ਤੁਸੀਂ ਜਿਹੜੇ ਨਾ ਥਰਮੋਕੋਲ ਬੰਦ ਕਰ ਦਿਓ, ਕਿਉਂਕਿ ਸਰਕਾਰ ਨੇ ਵਨ ਟਾਈਮ ਯੂਜ਼ ਜਿਹੜੀ ਨਾ ਬੰਦ ਕਰ ਦਿੱਤੀ ਹੋਈ ਹੈ।
ਇਹ ਸੰਸਥਾ ਆਪਣੀ ਕਿੰਨੇ ਦਾਇਰੇ 'ਚ ਕੰਮ ਕਰਦੀ ਹੈ? ਅੰਮ੍ਰਿਤਸਰ 'ਚ ਹੀ ਕੰਮ ਕਰਦੀ ਕਿ ਅੰਮ੍ਰਿਤਸਰ ਤੋਂ ਬਾਹਰ ਵੀ ਗਏ?
ਨਹੀਂ, ਜਿਹੜਾ ਸਤੇ ਜਾਂਦੇ ਹਾਂ ਜੀ, ਅਸੀਂ ਬਟਾਲੇ ਗਏ ਸਾਂ, ਅਸੀਂ ਇੱਥੇ ਅਹ, ਸਰਹਾਲੀ ਗਏ ਸੀ, ਅਸੀਂ ਜਿੱਥੇ ਸਾਨੂੰ ਕੋਈ ਬੁਲਾਏ ਉੱਥੇ ਜਾਂਦੇ ਆ ਕੰਮ ਕਰਨ ਵਾਸਤੇ।
ਪਰ ਜਿਵੇਂ ਤੁਸੀਂ ਦੱਸਿਆ ਜੀ, ਥਰਮਾਕੋਲ ਅ, ਦਾ ਪ੍ਰਯੋਗ ਬੰਦ ਹੋਣਾ ਚਾਹੀਦਾ। ਸਰਕਾਰਾਂ ਵੀ ਸਮੇਂ-ਸਮੇਂ ਤੇ ਜਿਹੜਾ ਕਾਨੂੰਨ ਪਾਸ ਕਰਦੀਆਂ, ਪਲਾਸਟਿਕ, ਥਰਮਾਕੋਲ, ਇਹ ਚੀਜ਼ਾਂ ਅ, ਬੰਦ, ਪਰ ਬੰਦ ਹੁੰਦੀਆਂ ਨਹੀਂ ਹੈ।
ਨਹੀਂ ਜੀ, ਉਹ ਗੱਲ ਸੁਣਾ ਕੀ ਹੈ ਜੀ, ਤੁਸੀਂ ਮਾਰਕੀਟ ਜਾ ਕੇ ਵੇਖੋ, ਇਹ ਲੋਕਾਂ ਨੇ ਆਪਣੇ ਪੈਸੇ ਬਚਾਉਣ ਦੀ ਖਾਤਰ, ਪੈਸੇ ਬਣਾਉਣ ਦੀ ਖਾਤਰ ਸਾਨੂੰ ਜ਼ਹਿਰ ਖਵਾ ਰਹੀਆਂ ਨੇ। ਸਰਕਾਰ ਵੱਲੋਂ ਕੋਈ ਕਸਰ ਨਹੀਂ, ਸਰਕਾਰ ਚਲਾਨ ਵੀ ਕਰਦੀ ਏ, ਪਰ ਫਿਰ ਵੀ ਜਦੋਂ ਲੁਕੇ ਛਿਪੇ ਲੱਗ ਜਾਂਦਾ ਹੈ, ਪਰ ਅਸੀਂ ਫਿਰ ਵੀ ਜਾਂਦੇ ਹਾਂ, ਸਫਾਈ ਕਰ ਆਉਂਦੇ ਹਾਂ, ਅਸੀਂ ਝਾੜੂ ਵੀ ਮਾਰ ਆਉਂਦੇ ਹਾਂ, ਅਸੀਂ ਪੱਤਰ ਵੀ ਲਾ ਆਉਂਦੇ ਹਾਂ, ਉਹਨਾਂ ਨੂੰ ਬੇਨਤੀ ਵੀ ਕਰਦੇ ਹਾਂ ਪੱਤਰ ਵੀ ਲਾਓ। ਇਹ ਸਾਡਾ ਪੂਰਾ ਸਰਦਾਰ ਰ- ਰਣਜੀਤ ਸਿੰਘ ਪੂਰਾ ਸਾਥ ਦੇ ਰਹੇ ਨੇ, ਚੀਫ ਸੈਨੇਟਰੀ ਇੰਸਪੈਕਟਰ ਨੇ। ਅਸੀਂ ਇਹਨਾਂ ਨਾਲ ਰਲ ਕੇ ਹੁਣ ਜਿਹੜਾ ਤੱਕ ਮੈਨੂੰ ਬ੍ਰਾਂਡ ਐਂਬੈਸਡਰ ਬਣਾਇਆ ਇਹਨਾਂ ਨੇ, ਅਸੀਂ ਪੂਰਾ ਕੰਮ ਕਰਾਂਗੇ ਜੀ। ਸਾਡੇ ਨਾਲ ਅ, ਅੰਮ੍ਰਿਤਸਰ ਦੇ ਪੰਜਾਬ ਹਰਿਆਵਲ ਵਾਲੇ ਵੀ ਜੁੜੇ ਹੋਏ ਨੇ, ਅਸੀਂ ਉਹਨਾਂ ਨਾਲ ਰਲ ਕੇ ਬੂਟੇ ਲਾਉਣ ਡਏ ਆ, ਸਾਰੇ ਪੱਤਰ ਲਾਉ ਚ ਇਕੱਠੇ ਕਰਨੇ ਅਸੀਂ, ਜਿੱਥੇ ਕਿਤੇ ਲੱਗਦਾ ਅਸੀਂ ਝਾੜੂ ਮਾਰ ਕੇ ਅਸੀਂ ਪੱਤਰ ਇਕੱਠੇ ਕਰ ਦਿੰਦੇ ਹਾਂ। ਤੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਤੁਹਾਡੇ ਜਰੀਏ ਵੀ ਤੁਸੀਂ ਜਿੱਥੇ ਕਿਤੇ ਹੋ ਸਕਦਾ ਥਰਮੋਕੋਲ ਬੰਦ ਕਰ ਦਿਓ, ਕਿਉਂਕਿ ਅਸੀਂ ਲੋਕਾਂ ਨੂੰ ਜ਼ਹਿਰ ਖਵਾ ਕੇ ਮੁੜ ਕੇ ਕੈਂਸਰ ਦੇ ਕੈਂਪ ਲਾਉਂਦੇ ਹਾਂ, ਨਾ ਕਰਿਆ ਕਰੋ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਵੀ ਕੰਮ ਨਾ ਕਰਿਆ ਕਰੋ ਜੀ। ਤੁਸੀਂ ਥਰਮੋਕੋਲ ਖਵਾਉਂਦੇ ਜੇ, ਮੁੜ ਕੇ ਕੈਂਸਰ ਦੇ ਕੈਂਪ ਲਾਉਂਦੇ ਆ, ਉਹ ਨਹੀਂ ਚਾਹੀਦਾ। ਚਲੋ।